ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਜੱਸੀ ਕੰਗ। ਅੱਜ ਅਸੀਂ ਪਹੁੰਚੇ ਹਾਂ ਥਾਣਾ ਸ਼ੇਰਪੁਰ, ਜ਼ਿਲ੍ਹਾ ਸੰਗਰੂਰ ਜੀ, ਬਾਬਾ ਨਿਰਮਲ ਸਿੰਘ ਔਲਖ ਜੀ। ਆਓ ਇਹਨਾਂ ਨਾਲ ਅੱਜ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਬਾਬਾ ਜੀ, ਮੇਰਾ ਸਵਾਲ ਇਹ ਹੈ ਕਿ ਅੱਜ ਕੱਲ੍ਹ ਨਾ ਮੁੰਡੇ ਕੁੜੀਆਂ ਨੂੰ ਇੱਕ ਨਾ ਖਾਜ ਦੀ ਬੜੀ ਪ੍ਰੋਬਲਮ ਹੋ ਰਹੀ ਆ, ਇੱਥੇ ਆ ਪਿੱਛੇ ਆਪਣੇ, ਇੱਥੇ ਤੱਕ ਕਿ ਆ ਸਕਿਨ ਤੇ ਸਾਰੇ ਤੇ ਤੇ ਇੱਕ ਪ੍ਰਾਈਵੇਟ ਪਾਰਟ ਤੇ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ। ਕੀ ਇਹਦਾ ਕੋਈ ਪ੍ਰੋਪਰਲੀ ਇਲਾਜ ਹੈਗਾ ਤੇ ਕੀ ਕਾਰਨ ਹੁੰਦੇ ਆ?
ਜਿਹੜਾ ਗੱਲ ਬੇਟੀ ਕਾਰਨ ਵਾਲਾ ਸਵਾਲ ਕੀਤਾ ਤਾਂ ਬਹੁਤ ਵਧੀਆ ਕੀਤਾ।
ਹਾਂਜੀ।
ਕਾਰਨ ਪਹਿਲੀ ਗੱਲ ਇਹ ਹੈ ਵੀ ਦੇਖੋ, ਤੁਹਾਡੀ ਤਾਂ ਉਮਰ ਨਿਆਣੀ ਹੈ, ਮੇਰੀ ਤਾਂ ਸੱਠ ਪਲੱਸ ਹੋ ਗਈ।
ਠੀਕ ਹੈ ਜੀ।
ਅੱਗੇ ਲੋਕ ਕੋਠਿਆਂ ਤੇ ਸੌਂਦੇ ਸੀ, ਮੰਜੇ ਉੱਪਰ ਪਏ ਹੁੰਦੇ, ਮੀਂਹ ਪੈ ਗਿਆ, ਉਹ ਮੰਜੇ 'ਚ ਕਾਣ ਪੈ ਗਿਆ, ਸਿੱਧਾ ਕਰ ਲਿਆ, ਤਮਾੜ ਧੁੱਪ ਨਾਲ ਮੰਜਾ ਮੱਚ ਗਿਆ, ਉਹ ਸਾਰੇ ਜਰਾਸੀਮ ਮੱਚ ਜਾਂਦੇ ਸੀ।
ਹਾਂਜੀ। ਹਾਂਜੀ।
ਹੁਣ ਇੱਕ ਵਾਰੀ ਜਿੱਥੇ ਲਿਆ ਕੇ ਨੂੰਹ ਨੇ ਬੈੱਡ ਰੱਖਤੇ, ਪੰਦਰਾਂ ਸਾਲ ਦੇ ਉੱਥੇ ਹੀ ਬੈੱਡ ਪਏ ਨੇ, ਗੱਦਿਆਂ ਨੂੰ ਲੋਕ ਧੁੱਪ ਨਹੀਂ ਲਵਾਉਂਦੇ, ਜਿੱਥੇ ਸੋਫੇ ਪਏ ਨੇ ਉੱਥੇ ਹੀ ਸੋਫੇ ਪਏ ਨੇ।
ਹਾਂਜੀ। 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 ਹਾਂਜੀ।
ਇੱਕ ਉੱਲੀ ਰੋਗ ਹੁੰਦਾ ਹੈ, ਉੱਲੀ ਫੰਗਸ ਵਰਗੀ ਉਹ ਪੈਦਾ ਹੋ ਜਾਂਦੀ ਹੈ, ਉਹ ਜਿਹੜੀ ਸਾਡੇ ਬੈਠਣ ਦੇ ਨਾਲ ਲੱਗਦੀ ਹੈ।
ਅੱਛਾ ਜੀ।
ਹੁਣ ਆਮ ਬੱਸਾਂ 'ਚ ਕਾਮਨ ਸਫ਼ਰ ਕਰਦੇ ਹਾਂ ਆਪਾਂ, ਕਿਸੇ ਦੇ ਖਾਜ ਇੱਥੇ ਖਾਜ ਹੈ, ਉਹਨੇ ਤੁਹਾਡੀ ਉਹ ਸੀਟ ਨਾਲ ਐ ਖਾਜ ਕਰੀ ਜਾਂਦਾ, ਉਹ ਤਾਂ ਉ- ਉਤਰ ਗਿਆ ਬਰਨਾਲੇ, ਉੱਥੋਂ ਤੁਸੀਂ ਚੜ੍ਹ ਗਏ ਬੱਸ 'ਚ, ਤੁਸੀਂ ਵੀ ਉਸੇ ਸੀਟ ਤੇ ਹੱਥ ਰੱਖ ਲਿਆ, ਉਹਦੇ ਨਾਲ ਵੀ ਉਹ ਖਾਜ ਪੈਦਾ ਹੋ ਜਾਂਦੀ ਹੈ।
ਹਾਂਜੀ। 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 ਬਿਲਕੁਲ ਸਹੀ ਹੈ।
ਬਾਕੀ ਖਾਣੇ ਦਾਣੇ ਸਾਡੇ ਬਹੁਤ ਮਾੜੇ ਨੇ, ਤਲੇ ਹੋਏ ਮਸਾਲੇ ਵਗੈਰਾ ਚੀਜ਼ਾਂ, ਪਤਾ ਨਹੀਂ ਕੀ ਕੁਛ ਦੁਨੀਆ ਖਾਈ ਜਾਂਦੀ ਹੈ ਜੀਭ ਦੇ ਲਾਲਚ ਦੇ ਸਵਾਦ ਵਿੱਚ, ਉਹਦੇ ਨਾਲ ਖਾਰਸ਼ ਪੈਦਾ ਹੋ ਜਾਂਦੀ ਹੈ।
ਹਾਂਜੀ। ਠੀਕ ਹੈ ਜੀ।
ਅਗਲੀ ਗੱਲ ਖਾ- ਜਿਹੜਾ ਤੁਸੀਂ ਕਿਹਾ ਵੀ ਇਹਦਾ ਪ੍ਰੋਪਰ ਇਲਾਜ, ਪ੍ਰੋਪਰ ਇਲਾਜ ਇਹਦਾ ਬਿਲਕੁਲ ਹੈਗਾ। ਸਾਡੇ ਕੋਲ ਜਿਹੜੀ ਬਣਾਈ ਹੋਈ ਦਵਾਈ ਹੈ, ਪਹਿਲੀ ਗੱਲ ਤਾਂ ਅਸੀਂ ਹਰ ਦਵਾਈ ਇੱਕ ਇਹ ਹੈ, ਇਹ ਤੇ ਲਿਖਿਆ ਖਾਲੀ ਪੇਟ ਅੱਧਾ ਚਮਚਾ, ਬਹੁਤ ਟੇਸਟੀ ਹੈ।
ਹਾਂਜੀ।
ਜੇ ਮੈਂ ਤੁਹਾਨੂੰ ਹੁਣ ਵੀ ਖਵਾਵਾਂ ਤੁਸੀਂ ਖਾ ਸਕਦੇ ਹੋ, ਪਰ ਬਾਅਦ ਚ ਖਵਾਉਂਗਾ ਕਿਉਂਕਿ ਤੁਹਾਡੀ ਚਾਹ ਪੀਤੀ ਹੋਈ ਹੈ, ਇੰਨੀ ਕੁ ਖਾਣੀ ਹੈ, ਅੱਧਾ ਚਮਚਾ ਖਾਲੀ ਪੇਟ, ਕਿਉਂਕਿ ਹਰ ਬਿਮਾਰੀ ਪੇਟ ਤੋਂ ਸ਼ੁਰੂ ਹੁੰਦੀ ਹੈ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਖਾਲੀ ਪੇਟ ਇਹ ਲੈਣੀ ਹੈ, ਰਾਤ ਨੂੰ ਖਾਣਾ ਖਾ ਕੇ ਆ ਪੁੜੀ ਲੈਣੀ ਹੈ ਇੱਕ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਆਹ ਮੱਲਮ ਹੈ, ਇਹ ਮੱਲਮ ਹੈ, ਜਿੱਥੇ ਵੀ ਤੁਹਾਡੇ ਖਾਜ ਹੁੰਦੀ ਹੈ ਉਹਦੇ ਉੱਤੇ ਮੱਲਮ ਲਾਓ।
ਹਾਂਜੀ। ਹਾਂਜੀ। ਠੀਕ ਹੈ ਜੀ।
ਦਸ ਦਿਨ ਦੇ ਵਿੱਚ ਐਡਾ ਵਧੀਆ ਰਿਜ਼ਲਟ ਮਿਲਦਾ ਕਿ ਸਿਰੇ ਕਹਾਣੀ ਹੈ।
ਹਾਂਜੀ।
ਔਰ ਈਵਨ ਕਿ ਸਾਡੇ ਕੋਲੋਂ ਆਹ ਦਵਾਈਆਂ ਦਾ ਆਪਦੇ ਮੂੰਹੋਂ ਵਡਿਆਈ ਕਰਨੀ ਮਾੜੀ ਆ ਕਿ ਸਾਡੇ ਕੋਲੋਂ ਪੂਰੀਆਂ ਨਹੀਂ ਹੁੰਦੀਆਂ, ਰਗੜਾ ਕੇ ਚੱਕੀ ਤੇ ਵਿਹਾਉਣੀਆਂ ਪੈਂਦੀਆਂ ਨੇ ਸਾਨੂੰ।
ਹਾਂਜੀ। ਠੀਕ ਹੈ ਜੀ। ਬਾਬਾ ਜੀ, ਹੁਣ ਇਹ ਦੱਸੋ, ਚਲੋ ਤੁਸੀਂ ਖਾਣ ਦਾ ਤੇ ਲੈਣ ਦਾ ਦਵਾਈ ਦਾ ਤਰੀਕਾ ਵਧੀਆ ਤਰ੍ਹਾਂ ਪ੍ਰੋਪਰਲੀ ਦੱਸਤਾ, ਤੇ ਇਹਦੇ ਪਰਹੇਜ਼ ਕੀ ਨੇ ਜੀ?
ਤਲੀਆਂ ਚੀਜ਼ਾਂ, ਪੈ ਵਾਲੀਆਂ ਚੀਜ਼ਾਂ, ਬਾਜ਼ਾਰ ਦਾ ਖਾਣਾ ਬਿਲਕੁਲ ਬੰਦ ਕਰਨਾ ਚਾਹੀਦਾ। ਇਹ ਤਾਂ ਹਰ ਬੰਦੇ ਨੂੰ ਹੀ ਕਰਨਾ ਚਾਹੀਦਾ।
ਠੀਕ ਹੈ। ਹਾਂਜੀ।
ਕਿੰਨੇ ਵਾਰੀ ਆਪਾਂ ਦੇਖ ਲਈਆਂ ਵੀਡੀਓ ਪ੍ਰਵਾਸੀਆਂ ਦੀਆਂ, ਅਹ, ਜਿਨ੍ਹਾਂ ਰੇਹੜੀਆਂ ਤੇ ਗੰਦ ਖਵਾ ਰਹੇ ਨੇ, ਫੇਰ ਨਹੀਂ ਹਟਦੇ ਲੋਕ ਉਹਨਾਂ ਕੋਲੇ ਖਾਣੋਂ।
ਹਾਂਜੀ। ਇਹ ਤਾਂ ਗੱਲ ਚੀਜ਼ ਤੁਹਾਡੀ ਬਿਲਕੁਲ ਸਹੀ ਹੈ ਜੀ।
ਉਦੋਂ ਬਾਅਦ ਸਾਡੇ ਘਰਾਂ ਦੇ ਵਿੱਚ ਵੀ ਇਹੀ ਹਾਲ ਹੋ ਗਿਆ, ਕਿਸੇ ਬੱਚੇ ਨੂੰ ਸਿਓ ਦਿਓ, ਕੇਲਾ ਦਿਓ, ਨਹੀਂ ਫੜਦਾ, ਕੁਰਕੁਰੇ ਦੇ ਦਿਓ, ਭੱਜ ਕੇ ਫੜਦਾ ਉਹ।
ਸਰ, ਇਹ ਕਾਰਨ ਕੀ ਹੈ ਬਾਬਾ ਜੀ? ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਹੁਣ ਬੱਚੇ ਨੇ ਇਹ ਫਲ ਫਰੂਟ ਬਹੁਤ ਘੱਟ ਖਾਂਦੇ ਨੇ, ਸਾਡੇ ਵੀ ਬੱਚੇ ਨੇ ਉਹ ਵੀ ਬਹੁਤ ਘੱਟ ਖਾਂਦੇ ਨੇ, ਤੇ ਕੁਰਕਰਿਆਂ ਤੇ ਹੋਰ ਤਲੀਆਂ ਫਲੀਆਂ ਏਦਾਂ ਦੀਆਂ ਚੀਜ਼ਾਂ ਨੂੰ ਬੜਾ ਭੱਜ ਕੇ ਪੈਂਦੇ ਨੇ। ਇਹ ਮਤਲਬ ਜੀਭ ਦਾ ਸਵਾਦ ਹੈ ਜਾਂ ਕੋਈ ਮਤਲਬ ਦਿਮਾਗੀ ਗੱਲ ਹੁੰਦੀ ਹੈ?
ਇੱਕ ਤਾਂ ਜੀ ਇਹ ਜੀਭ ਦਾ ਸਵਾਦ ਹੈ, ਇੱਕ ਇਹਨੇ ਪੱਟ ਤੇ ਐਂ ਕਰੀ ਜਾਂਦੇ ਨੇ ਬੱਚੇ, ਛੋਟੇ ਛੋਟੇ ਗੋਦੀਆਂ 'ਚ ਬੈਠੇ ਬੱਚੇ ਵੀ ਐਂ ਕਰੀ ਜਾਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਅਗਲੀ ਗੱਲ, ਜੇ ਤੁਸੀਂ ਇਹ ਤੋਂ ਇੱਕ ਮੋਬਾਈਲ ਤੋਂ ਤੋੜਨਾ ਬੱਚੇ ਨੂੰ, ਕਹੋ ਮੈਂ ਅਗਲੀ ਵੀਡੀਓ 'ਚ ਗੱਲ ਕਰ ਲਾਂਗੇ,
ਹਾਂਜੀ। ਹਾਂਜੀ। ਹਾਂਜੀ।
ਫਿਲਹਾਲ ਆਪਾਂ ਇਸੇ ਦਵਾਈ ਦੇ ਉੱਪਰ ਆਪਾਂ ਚਰਚਾ ਕਰ ਲਈਏ ਵੀ ਇਹ ਦਵਾਈ ਦਾ ਰਿਜ਼ਲਟ ਬਹੁਤ ਵਧੀਆ, ਕੋਈ ਬਹੁਤੀ ਮਹਿੰਗੀ ਨਹੀਂ।
ਹਾਂਜੀ ਹਾਂਜੀ ਜੀ। ਠੀਕ ਹੈ ਜੀ।
ਪਹਿਲਾਂ ਅਸੀਂ ਪੰਦਰਾਂ ਦਿਨ ਦੀ ਦਵਾਈ ਦਿੰਦੇ ਆ, ਠੀਕ ਹੈ ਨਾ?
ਠੀਕ ਹੈ ਜੀ।
ਇਹ ਪੁੜੀ ਸ਼ਾਮ ਨੂੰ ਪਾਣੀ ਨਾਲ ਲੈਣੀ ਹੈ, ਆਹ ਖਾਲੀ ਪੇਟ ਲੈਣੀ ਹੈ, ਆਹ ਜਿੱਥੇ ਖਾਜ ਖੁਰਕ ਹੁੰਦੀ ਹੈ ਉੱਥੇ ਲਾਉਣੀ ਹੈ। ਐਡਾ ਰਿਜ਼ਲਟ ਵਧੀਆ, ਮੇਰੇ ਮੁਤਾਬਕ ਦਾ ਸੌ ਪਰਸੈਂਟ ਰਿਜ਼ਲਟ ਹੈ ਇਹਦਾ।
ਠੀਕ ਹੈ ਜਿਹੜੇ
ਅਹ ਸਾਡਾ ਫੋਨ ਨੰਬਰ ਸਕਰੀਨ ਤੇ ਚੱਲ ਰਿਹਾ ਹੈ।
ਹਾਂਜੀ।
ਐਤਵਾਰ ਸਾਡਾ ਕਲੀਨਿਕ ਬੰਦ ਹੁੰਦਾ ਹੈ, ਬਾਕੀ ਦਿਨ ਅੱਠ ਤੋਂ ਪੰਜ ਵਜੇ ਤੱਕ ਖੁੱਲਦਾ ਹੈ।
ਹਾਂਜੀ।
ਇਸ ਨੰਬਰ ਤੇ ਲੋਕੇਸ਼ਨ ਤੇ ਐਡਰੈਸ ਮੰਗ ਸਕਦੇ ਹੋ।
ਠੀਕ ਹੈ। ਜੇ ਮਤਲਬ ਕਿਸੇ ਨੇ ਮਤਲਬ ਜਿਵੇਂ ਆਨਲਾਈਨ ਅੱਜ ਕੱਲ੍ਹ ਹੁੰਦਾ ਦਵਾਈ ਲੈਣੀ, ਉਦੋਂ ਤੁਸੀਂ ਕਿੱਦਾਂ ਫਿਰ?
ਉਹਦਾ ਇਹ ਹੈ ਜੀ, ਆਨਲਾਈਨ ਦੇ ਵਿੱਚ ਅਹ, ਅਗਲਾ ਐਡਰੈਸ ਭੇਜੇ, ਅਸੀਂ ਉਹਨੂੰ ਅਹ, ਦੱਸ ਕੋਰੀਅਰ ਕਰ ਦਿਆਂਗੇ ਤੇ ਪੈਸੇ ਸਾਡੇ ਖਾਤੇ 'ਚ ਪਾ ਦੇ ਚਾਹੇ ਗੂਗਲ ਕਰ ਦੇ।
ਠੀਕ ਹੈ ਜੀ। ਹਾਂਜੀ। ਤੁਸੀਂ ਪੂਰਾ ਐਡਰੈਸ ਦਵੋ ਜੀ ਸਾਰਿਆਂ ਨੂੰ ਵੀ ਕਿੱਥੇ ਪਹੁੰਚਣਾ ਤੇ ਕਿਹੜੇ ਸ਼ਹਿਰ 'ਚ।
ਅਹ ਦਰਸ਼ਕਾਂ ਨੂੰ ਬੇਨਤੀ ਹੈ, ਮੇਰਾ ਫੋਨ ਨੰਬਰ ਨੋਟ ਕਰੋ, ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਸੱਤ ਸੌ ਅਠਾਨਵੇਂ। ਮੇਰਾ ਸ਼ੇਰਪੁਰ ਥਾਣੇ ਵਾਲਾ, ਧੂਰੀ, ਬਰਨਾਲਾ, ਮਰੇਲਕੋਟਲਾ, ਇਹਨਾਂ ਦੇ ਵਿਚਕਾਰ ਕਸਬਾ ਹੈ, ਇਹ ਪਿੰਡ ਨਹੀਂ ਹੈਗਾ, ਸ਼ਹਿਰ ਹੈ, ਬਹੁਤ ਵਧੀਆ ਕਸਬਾ ਜਿਹਾ ਬਣਿਆ ਹੋਇਆ ਹੈ। ਇੱਥੇ ਆ ਕੇ ਬੱਸ ਸਟੈਂਡ ਦੇ ਬਿਲਕੁਲ ਨਾਲ ਜਿਹਨੂੰ ਮਰਜ਼ੀ ਪੁੱਛ ਲਓ ਬਾਬਾ ਨਿਰਮਲ ਸਿੰਘ ਕੋਲੇ ਜਾਣਾ ਹੈ, ਉਹਦੀ ਦੱਸ ਦੇਣਗੇ। ਸਾਡੇ ਕੋਲੇ ਨਸ਼ਾ ਛੱਡਣੀ ਦਵਾਈ ਫ੍ਰੀ ਮਿਲਦੀ ਹੈ, ਇਸ ਕਰਕੇ ਵੀ ਕਾਫੀ ਮਸ਼ਹੂਰ ਆ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।